Shit, bro, this shit in the wind, what's good with it? Watch out, man, watch out, Diljit coming, man. They say you go be all the way tapped in. Yeah, dog, you killing the game. Watch out, watch out, man.
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪੰਜਾਬ ਦਾ ਪੁੱਤਰ ਜਦੋਂ ਆਬੂ ਧਾਬੀ ਦੇ ਅੰਦਰ ਗਿਆ ਦਿਲਜੀਤ ਦੋਸਾਂਝ, ਦਿਲਜੀਤ ਦੋਸਾਂਝ ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਸੀ, ਦਿਲਜੀਤ ਦੋਸਾਂਝ ਨੂੰ ਕਿੰਨੇ ਲੋਕ ਦੇਖਣ ਆਏ ਸੀ, ਕਿੰਨੇ ਲੋਕ ਸੁਣਨ ਆਏ ਸੀ, ਉਹ ਪੂਰਾ ਜਿਹੜਾ ਮਜਮਾ ਸੀ ਕਿਸ ਤਰ੍ਹਾਂ ਦਾ ਸੀ, ਇਸੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ।
You become part of history. Remember, firsts are always special, and what you witness here will never be repeated. I will be your host this evening, and I assure you what you're about to experience will be one of the most memorable moments of your life. But first, let's make a pact to take care of ourselves and those around us. Tonight, you are the special chosen ones. Close your eyes, express your gratitude. So sit back, but don't relax. The energy is about to rise. The excitement is about to peak. Get ready to witness the biggest Punjabi artist on the planet of all time. The moment has arrived.
ਜ਼ਰੂਰਤ
एक सुपर हीरो ने जन्म लिया है। He's born to shine. A rock star, a hero, a mystic. Ladies and gentlemen, Diljit Dosanjh.
What's up, y'all? Shit, bro, this shit little what's good with it? Watch out, man, watch out, Diljit coming, man. Word. They say we go, we all the way tapped in. Yeah, y'all be killing the game. Diljit, watch out, watch out, man.
ਇੱਕ ਸੁਪਰ ਹੀਰੋ ਨੇ ਜਨਮ ਲਿਆ ਹੈ। He's born to shine. A rock star, a hero, a mystic. Ladies and gentlemen, Diljit.
What's up, y'all? Shit, bro, this shit little what's good with it? Watch out, man, watch out, Diljit coming, man. Word. They say we go, we all the way tapped in. Yeah, y'all be killing the game. Diljit, watch out, watch out, man.
ਉਹ ਜੱਟ ਦੱਸ ਹੀ ਦਿੰਦਾ ਜੇ ਗੱਲ ਤੋਰੀ ਨੀ, ਨੀ ਬੜੀ ਲੰਬੀ ਸਕਸੈਸ ਦੀ ਸਟੋਰੀ ਨੀ। ਉਹ ਮੁੰਡਾ ਬਣ ਕੇ ਨਾ ਵੇਖ ਤੇਰੇ ਬਾਪ ਸੈਂਚੁਰੀ ਨੀ, ਦੇਖ ਮੋਮ ਦੇ ਸਟੈਚੂ ਚੁਰੀ। ਆਓ ਤੇਰਾ ਮਵਾਨੀ ਜੱਟ ਨੂੰ ਚੰਗਾ ਲੱਗੀ ਜੱਟਾ ਸਰਦਾਰ ਗੋਰੀਏ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ ਤੂੰ ਤਾਂ ਮੇਰੇ ਉਹਦੇ ਵਾਂਗ ਰੋਜ਼ ਨਾਲੇ ਕੋਲੇ ਸੁਣ ਲੈ, ਜਿਹੜਾ ਉੱਤੇ ਅਸੀਂ ਸਵਾਰ ਗੋਰੀਏ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ ਤੂੰ ਤਾਂ ਮੇਰੇ ਜੱਟ ਦਾ ਪਿਆਰ ਗੋਰੀਏ।
ਨੀ ਇੰਨਾ ਹੋ ਗਿਆ ਤਜਰਬਾ ਨੀ ਸਿੱਖਿਆ ਪਿਆ ਨੀ ਥੱਲੇ ਵਿਛਿਆ ਪਿਆ ਤੇ ਉੱਤੇ। ਉਹ ਤੂੰ ਵੀ ਨੇ ਆਇਆ ਫੇਮ ਜੱਟ ਸੇਮ ਨੀ, ਨੀ ਕਰ ਸਰਚ ਦੋਸਾਂਝਾਂ ਦਾ। ਉਹ ਤੇਰਾ ਗਰਾਰੀ ਔਜਲਾ, ਬਾਹਲਿਆਂ ਦੀ ਰੇਂਜ ਵਿੱਚੋਂ ਬਾਹਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਜੱਟ ਆਖੇ ਬੁਲਾਇਆ ਕਰ ਤੂੰ, ਲੋਕ ਭਾਵੇਂ ਕਹਿੰਦੇ ਨੇ ਸਰਦਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ, ਤੂੰ ਤਾਂ ਜੱਟ ਦਾ ਪਿਆਰ ਗੋਰੀਏ। ਨੀ ਇੰਨਾ ਹੋ ਗਿਆ ਤਜਰਬਾ ਨੀ ਸਿੱਖਿਆ ਪਿਆ ਨੀ ਥੱਲੇ ਵਿਛਿਆ ਪਿਆ ਤੇ ਉੱਤੇ। ਉਹ ਤੂੰ ਵੀ ਨੇ ਆਇਆ ਫੇਮ ਜੱਟ ਸੇਮ ਨੀ, ਨੀ ਕਰ ਸਰਚ ਦੋਸਾਂਝਾਂ ਦਾ। ਉਹ ਤੇਰਾ ਗਰਾਰੀ ਔਜਲਾ, ਬਾਹਲਿਆਂ ਦੀ ਰੇਂਜ ਵਿੱਚੋਂ ਬਾਹਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਜੱਟ ਆਖੇ ਬੁਲਾਇਆ ਕਰ ਤੂੰ, ਲੋਕ ਭਾਵੇਂ ਕਹਿੰਦੇ ਨੇ ਸਰਦਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ।
Everybody stop talking now. Attention. I told you, all of this. I told you all that I was the greatest of all time. I'm untouchable. Don't ever think you can beat me. I told you all today, I'm still the greatest of all time. Get out of my face.
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਅਸੀਂ ਦੇਖ ਰਹੇ ਹਾਂ ਕਿ ਆਬੂ ਧਾਬੀ ਦੇ ਅੰਦਰ ਦਿਲਜੀਤ ਦੋਸਾਂਝ ਦੀ ਜਿਹੜੀ ਐਂਟਰੀ ਸੀ, ਉਹ ਕਮਾਲ ਸੀ, ਘੈਂਟ ਸੀ। ਜਿਸ ਤਰ੍ਹਾਂ ਦਿਲਜੀਤ ਦੋਸਾਂਝ ਐਂਟਰੀ ਹੋਈ, ਜਿਸ ਤਰ੍ਹਾਂ ਜਿਸ ਤਰ੍ਹਾਂ ਦਿਲਜੀਤ ਦੋਸਾਂਝ ਵਾਪਸ ਆਏ ਤੇ ਲੋਕਾਂ ਦਾ ਇੱਕ ਬਹੁਤ ਵੱਡਾ ਮਜਮਾ ਸੀ ਜਿਹੜਾ ਸਿਰਫ ਵੀਡੀਓ ਹੀ ਬਣਾ ਰਿਹਾ ਸੀ ਤੇ ਲੋਕ ਇੰਜੋਏ ਕਰ ਰਹੇ ਸੀ। ਲੋਕਾਂ ਨੇ ਬਹੁਤ ਕਮਾਲ ਦਾ ਉੱਥੇ ਇੰਜੋਏ ਕੀਤਾ। ਲੋਕ ਜਿਸ ਤਰ੍ਹਾਂ ਜਿੰਨਾ ਅਸੀਂ ਮਜਮਾ ਦੇਖ ਰਹੇ ਹਾਂ, ਬਹੁਤ ਦੂਰੋਂ ਦੂਰੋਂ ਲੋਕ ਆਏ ਸੀ ਸਿਰਫ ਦਿਲਜੀਤ ਨੂੰ ਸੁਣਨ। ਤੇ ਅਸੀਂ ਦੇਖ ਰਹੇ ਹਾਂ ਕਿ ਓਵਰਆਲ ਪੂਰੀ ਦੁਨੀਆ ਦੇ ਅੰਦਰ ਜ- ਦਿਲਜੀਤ ਦੋਸਾਂਝ ਦੇ ਫੈਨਾਂ ਦੀ ਤਾਦਾਦ ਹੀ ਇੰਨੀ ਕੁ ਹੈ ਕਿ ਅਸੀਂ ਗਿਣਤੀ ਨਹੀਂ ਕਰ ਸਕਦੇ। ਦਿਲਜੀਤ ਨੂੰ ਲੋਕ ਸੁਣਨਾ ਪਸੰਦ ਕਰਦੇ ਨੇ, ਦੇਖਣਾ ਪਸੰਦ ਕਰਦੇ ਆ ਤੇ ਸਾਡੀ ਖੁਆਇਸ਼ ਹੈ ਕਿ ਦਿਲਜੀਤ ਦੋਸਾਂਝ ਲਹਿੰਦੇ ਪੰਜਾਬ ਦੇ ਅੰਦਰ ਆਉਣ ਤੇ ਅਸੀਂ ਦਿਲਜੀਤ ਦੀ ਜਿਹੜੀ ਪਰਫਾਰਮੈਂਸ ਹੈ ਉਹ ਦੇਖ ਸਕੀਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।